ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਅ, Singh trucker YouTube channel ਤੇ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਵਾਰ ਫਿਰ ਤੋਂ ਮੇਰੇ YouTube channel ਤੇ। ਅ, ਅੱਜ ਮੈਂ ਕੁਝ ਟੌਪਿਕ ਲੈ ਕੇ ਆਇਆ ਜੋ ਯੂਰਪ ਵਿੱਚ ਸਰਵਾਈਵ ਕਰਨ ਵਾਸਤੇ ਬਹੁਤ ਜ਼ਰੂਰੀ ਹਨ ਅਤੇ ਉਹਨਾਂ ਬਾਰੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਲਿਟਲ ਬਿਟ ਡਿਟੇਲ ਦਊਂਗਾ ਕਿ ਕੀ ਕੀ ਆਪਾਂ ਨੂੰ ਡਾਕੂਮੈਂਟ ਆਪਾਂ ਨੂੰ ਚਾਹੀਦੇ ਨੇ ਅਤੇ ਕਿੰਨਾ ਕੁ। ਮੇਰੇ ਵੀਰ ਨੇ ਇੱਕ ਨੇ ਪੁੱਛਿਆ ਸੀ ਕਮੈਂਟ ਦੇ ਵਿੱਚ ਕਿ ਆਪਣਾ ਯੂਰਪ ਆਉਣ ਦਾ ਖਰਚਾ ਕਿੰਨਾ ਕੁ ਆ ਜਾਂਦਾ ਅਤੇ ਕਿੰਨਾ ਕੁ ਇੱਥੇ ਮਤਲਬ ਵੀ ਸਰਵਾਈਵ ਕਰਨ ਵਾਸਤੇ ਕਿੰਨਾ ਖਰਚਾ ਲੱਗ ਜਾਂਦਾ ਜਾਂ ਕਿੱਦਾਂ ਵੀ ਆ, ਉਹ ਆਪਾਂ ਸਾਰਾ ਕੁਝ ਆਪਣੀ ਇਸ ਵੀਡੀਓ ਦੇ ਵਿੱਚ ਦੱਸਾਂਗੇ ਅਤੇ ਕਿਰਪਾ ਕਰਕੇ ਮੇਰੀ ਵੀਡੀਓ ਦੇ ਨਾਲ ਬਣੇ ਰਹੋ, ਲਾਸਟ ਤੱਕ ਵੇਖਿਓ ਵੀਡੀਓ ਨੂੰ। ਅਤੇ ਚਲੋ ਇੱਥੇ ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣਾ ਟੌਪਿਕ। ਸਭ ਤੋਂ ਪਹਿਲਾਂ ਤਾਂ ਆ ਜਾਂਦਾ ਜੀ ਖਰਚਾ। ਖਰਚਾ ਜਦੋਂ ਵੀ ਆਪਾਂ ਕਿਸੇ ਏਜੰਟ ਦੇ ਥਰੂ ਆਉਂਦੇ ਹਾਂ ਇੱਥੇ ਯੂਰਪ ਦੇ ਵਿੱਚ, ਤਾਂ ਮੰਨ ਕੇ ਚੱਲੋ ਕਿ ਏਜੰਟ ਨੇ ਆਪਣੀ ਫੀਸ ਤਾਂ ਲਾਜ਼ਮ ਲੈਣੀ ਹੁੰਦੀ ਆ। ਜਿੱਦਾਂ ਮੈਂ ਇੱਕ ਏਜੰਸੀ ਦੇ ਥਰੂ ਆਇਆ ਅਤੇ ਉਹਨਾਂ ਨੇ ਮੇਰੀ ਫੀਸ ਸਾਢੇ ਤਿੰਨ ਲੱਖ ਤੋਂ ਚਾਰ ਲੱਖ ਰੁਪਈਆ ਲਈ, ਠੀਕ ਹੈ ਜੀ। ਅਤੇ ਉਹ ਜਸਟ ਉਹ ਬਸ ਉਹਨਾਂ ਨੇ ਮੈਨੂੰ ਇਹੋ ਗੱਲ ਦੱਸੀ ਕਿ ਜਿੱਦਾਂ ਵੀ ਪੇਪਰ ਕਿਵੇਂ ਰੈਡੀ ਕਰਨੇ ਆ ਜਾਂ ਮੇਰੀ ਇੰਟਰਵਿਊ ਦਿਵਾਉਣੀ ਕਿੱਦਾਂ ਦਵਾਈ ਉਹਨਾਂ ਨੇ ਇੱਥੇ ਆਣ ਕੇ। ਆਪਣੀ ਏ ਏਜੰਟਾਂ ਦੇ ਨਾ ਕੰਟੈਕਟ ਹੁੰਦੇ ਆ ਕੰਪਨੀਆਂ ਦੇ ਨਾਲ ਅਤੇ ਕੰਪਨੀਆਂ ਉਹਨਾਂ ਦੇ ਥਰੂ ਬੰਦਾ ਚੁੱਕਦੀਆਂ। ਫਿਰ ਉਹਨਾਂ ਨੇ ਮੇਰੀ ਇੰਟਰਵਿਊ ਵਗੈਰਾ ਦਵਾਈ, ਠੀਕ ਹੈ ਜੀ, ਅਤੇ ਇੰਟਰਵਿਊ ਕਲੀਅਰ ਹੋਈ। ਉਸ ਤੋਂ ਬਾਅਦ ਉਹਨਾਂ ਨੇ ਪੇਪਰ ਵਗੈਰਾ ਮੈਨੂੰ ਵਿੱਚ ਦੇ ਵਿੱਚ ਉਹ ਵਿਚੋਲੇ ਦਾ ਕੰਮ ਕਰਦੇ ਆ ਕੰਪਨੀ ਦੇ ਨਾਲ। ਫਿਰ ਉਹ ਜੋ ਜੋ ਪੇਪਰ ਕੰਪਨੀ ਦੇ, ਕੁਝ ਕੰਪਨੀ ਕੋਲ ਪੇਪਰ ਚੱਕਦੇ ਆ, ਕੁਝ ਆਪਣੇ ਕੋਲ ਪੇਪਰ ਚੱਕਦੇ ਆ। ਪੇਪਰ ਚੱਕ ਕੇ ਫਿਰ ਆਪਾਂ ਅੰਬੈਸੀ ਜਮ੍ਹਾਂ ਕਰਾਉਣੇ ਹੁੰਦੇ ਆ। ਅੰਬੈਸੀ 'ਚ ਜਮ੍ਹਾਂ ਕਰਵਾ ਕੇ ਫਿਰ ਆਪਾਂ ਨੂੰ ਵੀਜ਼ਾ ਮਿਲਦਾ ਯੂਰਪ ਦਾ। ਅਤੇ ਸਾਢੇ ਤੋਂ ਸਾਢੇ ਤਿੰਨ ਲੱਖ ਤੋਂ ਚਾਰ ਲੱਖ ਏਜੰਸੀਆਂ ਲੈ ਲੈਂਦੀਆਂ। ਇਸ ਤੋਂ ਕੁਝ ਇੱਥੇ ਵੀਰ ਆਏ ਹੋਏ ਆ, ਇਸ ਟਾਈਮ 'ਤੇ ਵੀ ਆਏ ਆ, ਕੁਝ ਸੱਤ ਸੱਤ ਅੱਠ ਅੱਠ ਲੱਖ ਰੁਪਈਆ ਵੀ ਦੇ ਕੇ ਆਏ ਆ। ਉਹ ਉਹ ਏਜੰਟਾਂ ਦਾ ਕੰਮ ਆ, ਉਹ ਵੱਧ ਤੋਂ ਵੱਧ ਵੀ ਲੈ ਰਹੇ ਆ। ਮੰਨ ਕੇ ਚੱਲੋ ਕਿ ਸੱਤ ਅੱਠ ਲੱਖ ਰੁਪਈਆ ਵੀ, ਕਿਉਂਕਿ ਉਹਨਾਂ ਨੇ ਬਿਜ਼ਨਸ ਬਣਾ ਚੁ ਲਿਆ ਕਿ ਆਪਣਾ ਵੀ ਜਦੋਂ ਬੰਦੇ ਜਾ ਰਹੇ ਆ ਤਾਂ ਫਿਰ ਆਪਾਂ ਬਿਜ਼ਨਸ ਬਣਾ ਲਈਏ। ਸ ਵੱਧ ਤੋਂ ਵੱਧ ਜੋ ਏਜੰਸੀ ਲੈਂਦੀ ਆ ਖਰਚਾ, ਉਹ ਸਾਢੇ ਤਿੰਨ ਤੋਂ ਲੱਖ ਚਾਰ ਲੱਖ ਰੁਪਈਆ ਜੀ। ਅਤੇ ਉਸ ਤੋਂ ਬਾਅਦ ਆਪਾਂ ਨੂੰ ਮਿਨੀਮਮ ਪੰਦਰਾਂ ਸੌ ਸੋਲਾਂ ਸੌ ਯੂਰੋ, ਲਾਈਕ ਇੰਡੀਆ ਦਾ ਡੇਢ ਡੇਢ ਦੋ ਲੱਖ ਰੁਪਈਆ ਆਪਾਂ ਨੂੰ ਇੱਥੇ ਨਾਲ ਲੈ ਕੇ ਆਉਣਾ ਪੈਂਦਾ, ਕਿਉਂਕਿ ਆਪਣਾ ਇੱਥੇ ਆਣ ਕੇ ਵੀ ਬਹੁਤ ਪੇਪਰ ਵਰਕ ਹੋਣਾ ਹੁੰਦਾ। ਜਿੱਦਾਂ ਆਪਾਂ ਟੀ ਆਰ ਸੀ ਅਪਲਾਈ ਕਰਨੀ ਆ ਜਾਂ ਕੁਝ ਵੀ ਕਰਨਾ ਵਾ, ਉਹ ਸਾਰਾ ਕੁਝ ਆਪਣਾ ਹੀ ਖਰਚਾ ਹੁੰਦਾ, ਉਹ ਕੰਪਨੀ ਪ੍ਰੋਵਾਈਡ ਨਹੀਂ ਕਰਵਾਉਂਦੀ। ਕੁਝ ਕੰਪਨੀਆਂ ਇੱਦਾਂ ਦੀਆਂ ਹੈਗੀਆਂ ਜੋ ਆਣ ਕੇ ਰੂਮ ਵੀ ਦਿੰਦੀਆਂ, ਪਰ ਮੋਸਟਲੀ ਜੋ ਕੰਪਨੀਆਂ ਵਾ ਉਹ ਰੂਮ ਦਾ ਪੇ ਨਹੀਂ ਕਰਦੀਆਂ, ਉਹ ਆਪਾਂ ਨੂੰ ਖੁਦ ਹੀ ਪੇ ਕਰਨਾ ਪੈਂਦਾ। ਇੱਥੇ ਆਣ ਕੇ ਵੀ ਇੱਥੇ ਅਕਮੋਡੇਸ਼ਨ ਮਿਲ ਜਾਂਦੀ ਆ ਦਸ ਯੂਰੋ 'ਤੇ ਇੱਕ ਦਿਨ ਵਾਸਤੇ ਇੱਥੇ, ਜਾਂ ਸੱਤ ਅੱਠ ਯੂਰੋ 'ਤੇ ਇੱਦਾਂ ਅਪਰੋਕਸੀਮੇਟਲੀ ਇੰਨੇ ਕੁ ਦੇ ਵਿੱਚ, ਸੱਤ ਤੋਂ ਅੱਠ ਤੋਂ ਲੈ ਕੇ ਦਸ ਦੇ ਵਿੱਚ ਵਿੱਚ ਇੱਕ ਦਿਨ ਦਾ ਰੈਂਟ ਹੁੰਦਾ। ਉਹਦੇ ਵਿੱਚ ਆਪਾਂ ਨੂੰ ਉਹਨਾਂ ਨੇ ਰੂਮ ਦੇਣਾ, ਕਿਚਨ ਹੁੰਦਾ, ਬਾਥਰੂਮ ਹੁੰਦਾ, ਸਾਰਾ ਸਿਸਟਮ ਹੈ ਨਾ।
ਅਤੇ ਉਹਦੇ ਵਿੱਚ ਆਪਾਂ ਨੂੰ ਡੇਢ ਕੁ ਲੱਖ ਰੁਪਈਆ ਲਾ ਲਓ ਇੰਡੀਆ ਦਾ, ਆਪਾਂ ਨੂੰ ਉਹ ਲੈ ਕੇ ਆਉਣਾ ਪੈਂਦਾ, ਜਾਂ ਇੱਦਾਂ ਦਾ ਯੂਰਪ ਦਾ ਹੋ ਗਿਆ ਹਜ਼ਾਰ ਪੰਦਰਾਂ ਸੌ ਯੂਰੋ ਦੇ ਲਾਗੇ ਅਪਰੋਕਸੀਮੇਟਲੀ ਲੈ ਕੇ ਆਉਣਾ ਪੈਂਦਾ ਆਪਾਂ ਨੂੰ। ਉਹਦੇ ਵਿੱਚ ਆਪਣੀ ਟੀ ਆਰ ਸੀ ਵਗੈਰਾ ਜਾਂ ਟੈਕੋ ਵਗੈਰਾ ਜਾਂ ਹੋਰ ਦੂਜੇ ਪੇਪਰ ਹੁੰਦੇ ਆ, ਉਹ ਸਾਰਾ ਕੁਝ ਆਪਾਂ ਨੂੰ ਆਪ ਬਣਾਉਣਾ ਪੈਂਦਾ। ਰੋਟੀ ਪਾਣੀ ਦਾ ਖਰਚਾ ਆਪਣਾ ਹੁੰਦਾ। ਇਹ ਸਾਰੀਆਂ ਚੀਜ਼ਾਂ ਨਾ ਇਹ ਆ ਜਾਂਦੀਆਂ ਇਹਦੇ ਵਿੱਚ। ਫਿਰ ਆਪਣੇ ਜੋ ਵੀ ਆਪਾਂ ਇੰਡੀਆ ਤੋਂ, ਜਿੱਦਾਂ ਇੰਡੀਆ ਤੋਂ ਬੰਦੇ ਆਉਣ ਡੇ ਜਾਂ ਦੁਬਈ, ਸਾਊਦੀ ਕਿਤੇ ਵੀ ਆ ਰਹੇ ਆ, ਜੋ ਪੇਪਰ ਵਰਕ ਕਰਨਾ ਉਹ ਵੀ ਉਹਨਾਂ ਦਾ ਵਿੱਚੇ ਪੈਸੇ ਪੂਸੇ ਪਾ ਕੇ, ਮਤਲਬ ਮੰਨ ਕੇ ਚੱਲੋ ਕਿ ਸੱਤ ਤੋਂ ਅੱਠ ਲੱਖ ਰੁਪਈਆ ਖਰਚਾ ਆ ਜਾਂਦਾ ਜੇ ਜੈਨੂਅਨ ਏਜੰਟ ਹੋਵੇ, ਕਿਉਂਕਿ ਕਈ ਏਜੰਟ ਇੱਦਾਂ ਦੇ ਆ ਕਿ ਅੱਠ ਲੱਖ ਰੁਪਈਆ ਸਿਰਫ ਉਹਨਾਂ ਦਾ ਉਹੀ ਕੋਆਰਡੀਨੇਸ਼ਨ ਕਰਾਉਣ ਦੇ ਵਿੱਚ ਹੀ ਲੈ ਰਹੇ ਆ, ਅੱਠ ਨੌ ਲੱਖ ਰੁਪਈਆ। ਅਤੇ ਉਹ ਗੱਲ ਉੱਦਾਂ ਵੈਸੇ ਸਹੀ ਤਾਂ ਨਹੀਂ ਹੈਗੀ, ਪਰ ਚਲੋ ਉਹਨਾਂ ਦਾ ਫਿਰ ਸਿਸਟਮ ਆ ਇਹ ਹੈ ਕਿ ਬੰਦਾ ਚਲੋ ਇੱਥੇ ਪਹੁੰਚਾ ਦਿੰਦੇ ਆ। ਅਤੇ ਪਰ ਇਹ ਆ ਵੀ ਕੁਝ ਕੁਝ ਏਜੰਟਾਂ ਦਾ ਮੈਨੂੰ ਇਹ ਸੁਣਨ 'ਚ ਆਇਆ ਕਿ ਉਹ ਨਾ ਬੰਦੇ ਨੂੰ ਕੁਝ ਵੀ ਨਹੀਂ ਦੱਸਦੇ ਕਿ ਆਪਾਂ ਨੂੰ ਕਿਹੜੇ ਕਿਹੜੇ ਪੇਪਰ ਅੱਗੇ ਜਾ ਕੇ ਰਿਕੁਆਇਰਡ ਆ ਇੱਥੇ ਆਣ ਕੇ। ਮੈਂ ਉਹ ਵੀ ਤੁਹਾਨੂੰ ਦੱਸੂੰਗਾ ਕਿ ਫਸਟ ਆਫ ਆਲ ਇੱਕ ਤਾਂ ਆਪਾਂ ਨੂੰ ਪਾਸਪੋਰਟ 'ਤੇ ਸਰਨੇਮ ਜ਼ਰੂਰੀ ਲਾਜ਼ਮੀ ਚਾਹੀਦਾ, ਕਿਉਂਕਿ ਲਾਤਵੀਆ ਇਹੋ ਜਿਹੀ ਕੰਟਰੀ ਆ ਇੱਕ ਕਿ ਜਿੱਥੇ ਆਪਾਂ ਨੂੰ ਸਰਨੇਮ ਦੀ ਲੋੜ ਨਹੀਂ ਪੈਂਦੀ, ਅਤੇ ਜਾਂ ਦੂਜੀਆਂ ਆਪਾਂ ਕੰਟਰੀਆਂ 'ਚ ਕਿਤੇ ਵੀ ਜਾਂਦੇ ਹਾਂ ਨਾ ਯੂਰਪ ਦੇ ਵਿੱਚ, ਤਾਂ ਆਪਾਂ ਨੂੰ ਸਰਨੇਮ ਮੋਸਟ ਇੰਪੋਰਟੈਂਟ ਆ, ਮੋਸਟ ਇੰਪੋਰਟੈਂਟ ਆ ਉਹ, ਕਿਉਂਕਿ ਨਹੀਂ ਤਾਂ ਉਸ ਤੋਂ ਸਰਨੇਮ ਦੇ ਚੱਕਰ ਦੇ ਵਿੱਚ ਉਹ ਫਿਰ ਆਪਾਂ ਨੂੰ ਥੋੜ੍ਹੇ ਕੀਤੇ ਨਾ ਵੀਜ਼ਾ ਨਹੀਂ ਦਿੰਦੇ। ਸਰਨੇਮ ਇੰਪੋਰਟੈਂਟ ਆ, ਜਿੱਦਾਂ ਕਹਿ ਲਓ ਟੀ ਆਰ ਸੀ ਵਗੈਰਾ ਨਹੀਂ ਬਣਾ ਕੇ ਦਿੰਦੇ। ਸਰਨੇਮ ਮੋਸਟ ਇੰਪੋਰਟੈਂਟ ਆ, ਪਾਸਪੋਰਟ 'ਤੇ ਸਰਨੇਮ ਹੋਣਾ ਚਾਹੀਦਾ ਵਾ, ਕਿਉਂਕਿ ਇੱਥੇ ਆਣ ਕੇ ਫਿਰ ਤੁਹਾਨੂੰ ਕੋਈ ਤੰਗੀ ਨਹੀਂ ਆਊਗੀ। ਤੁਸੀਂ ਜਿੱਦਾਂ ਕਹਿ ਲਓ ਕਿ ਲਾਤਵੀਆ ਆਉਂਦੇ ਜੇ ਅਤੇ ਲਾਤਵੀਆ ਆ ਕੇ ਬਾਈ ਚਾਂਸ ਤੁਹਾਨੂੰ ਕੰਪਨੀ ਸਹੀ ਨਹੀਂ ਲੱਗਦੀ, ਜਾਂ ਛੇ ਮਹੀਨੇ ਸਾਲ ਲਾ ਕੇ ਤੁਸੀਂ ਕੰਪਨੀ ਚੇਂਜ ਕਰਨਾ ਚਾਹੁੰਦੇ ਜਾਂ ਲਿਥੂਆਨੀਆ ਜਾਂ ਕਿਤੇ ਵੀ, ਅਤੇ ਫਿਰ ਉਸ ਦੇ ਵਾਸਤੇ ਤੁਹਾਨੂੰ ਸਰਨੇਮ ਜ਼ਰੂਰੀ ਆ। ਅੱਗੇ ਨੈਕਸਟ ਪੁਆਇੰਟ ਆ ਜਾਂਦਾ ਜੀ, ਇੱਕ ਏਜੰਟ ਨੇ ਇੱਕ ਗਲਤੀ ਕੀਤੀ ਆ, ਮੈਨੂੰ ਉਹਦਾ ਨਾਂ ਨਹੀਂ ਪਤਾ ਜਾਂ ਕੁਝ ਇਹੋ ਜਿਹੀ ਗੱਲ ਨਹੀਂ ਹੈਗੀ, ਮੈਨੂੰ ਪਤਾ ਨਹੀਂ। ਉਹ ਏਜੰਟ ਨੇ ਬੰਦਾ ਭੇਜਿਆ, ਬੰਦਾ ਭੇਜ ਕੇ ਉਹਨੂੰ ਕੁਝ ਨਹੀਂ ਦੱਸਿਆ ਕਿ ਅੱਗੇ ਜਾ ਕੇ ਕਿਹੜਾ ਡਾਕੂਮੈਂਟ ਤੈਨੂੰ ਰਿਕੁਆਇਰ ਆ ਅਤੇ ਉਹ ਕਿੱਦਾਂ ਚਾਹੀਦਾ ਤੈਨੂੰ ਅਤੇ ਕਿਵੇਂ ਕਰਾਉਣਾ ਪੈਣਾ ਉਹਨੂੰ। ਉਹਦਾ ਪ੍ਰੋਬਲਮ ਇੱਦਾਂ, ਅਤੇ ਮੈਂ ਇਹ ਪੁਆਇੰਟ ਇਸ ਕਰਕੇ ਵਿੱਚ ਪਾਇਆ ਕਿ ਬੰਦਿਆਂ ਨੂੰ ਇੱਥੇ ਆਣ ਕੇ ਤੰਗੀ ਨਾ ਹੋਵੇ। ਜੇ ਬਾਈ ਚਾਂਸ ਕੋਈ ਬੰਦਾ ਇੱਥੇ ਆ ਵੀ ਜਾਂਦਾ ਅਤੇ ਉਹਨੂੰ ਇੱਥੇ ਆਣ ਕੇ ਕੋਈ ਤੰਗੀ ਨਾ ਹੋਵੇ। ਇਹ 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 ਪੁਆਇੰਟ ਸੀ ਕਿ ਇੱਕ ਆਪਾਂ ਨੂੰ ਪੀ ਸੀ ਸੀ ਬਣਾਉਣੀ ਪੈਂਦੀ ਆ, ਜਿੱਦਾਂ ਪਾਸਪੋਰਟ ਦਫ਼ਤਰ ਵਾਲੀ, ਜਾਂ ਪਾਸਪੋਰਟ ਦਫ਼ਤਰ ਵਾਲੀ ਹੋ ਗਈ ਜਾਂ ਹੋ ਗਈ ਐਸ ਪੀ ਦਫ਼ਤਰ ਤੋਂ ਇੱਕ ਬਣਦੀ ਆ, ਉਹ ਬਣਵਾਉਣੀ ਆ। ਜਦੋਂ ਵੀ ਬਣਵਾਉਣੀ ਆ, ਉਹ ਲੈ ਕੇ ਉਹਨੂੰ ਪਟਿਆਲਾ ਹਾਊਸ ਦੀਆਂ ਮੋਹਰਾਂ ਜ਼ਰੂਰ ਉਸ ਪੀ ਸੀ ਸੀ ਦੇ ਉੱਤੇ ਚਾਹੀਦੀਆਂ, ਜਿਹਨੂੰ ਕਹਿ ਦਿੰਦੇ ਆਪਾਂ ਅਟੈਸਟਡ ਕਰਵਾਉਣੀ ਲਾਜ਼ਮੀ ਆ, ਕਿਉਂਕਿ ਬਿਨਾਂ ਅਟੈਸਟਡ ਤੋਂ ਉਹ ਯੂਰਪ ਦੇ ਵਿੱਚ ਵੈਲਿਡ ਨਹੀਂ ਹੈਗੀ। ਪੀ ਸੀ ਸੀ ਜਿਹੜੀ ਆ ਉਹ ਯੂਰਪ ਦੇ ਵਿੱਚ ਵਿਦਆਊਟ ਪਟਿਆਲਾ ਹਾਊਸ ਮੋਹਰ ਜਾਂ ਅਟੈਸਟਡ ਕਰਾਉਣ ਤੋਂ ਬਿਨਾਂ ਉਹ ਵੈਲਿਡ ਨਹੀਂ ਹੈਗੀ। ਜੇ ਉਹ ਪਟਿਆਲਾ ਹਾਊਸ ਦੀਆਂ ਮੋਹਰਾਂ ਹੋਣਗੀਆਂ ਤਾਂ ਫਿਰ ਹੀ ਉਹ ਇੱਥੇ ਵੈਲਿਡ ਮੰਨੀ ਜਾਂਦੀ ਆ। ਇਹ ਵੀ ਇੱਕ ਬਹੁਤ ਇੰਪੋਰਟੈਂਟ ਪੁਆਇੰਟ ਸੀ ਅਤੇ ਇਸ ਕਰਕੇ ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਦੱਸਿਆ। ਫਿਰ ਉਸ ਤੋਂ ਬਾਅਦ ਉਸੇ ਏਜੰਟ ਨੇ ਇੱਕ ਹੋਰ ਗਲਤੀ ਕੀਤੀ।
ਬੰਦਿਆਂ ਨੂੰ ਇਹ ਗੱਲ ਨਹੀਂ ਦੱਸੀ ਕਿ ਇੱਥੇ ਯੂਰਪ ਦੇ ਵਿੱਚ ਪੇਪਰ ਵਾਲਾ ਲਾਇਸੈਂਸ, ਜੋ ਇੰਟਰਨੈਸ਼ਨਲ ਪਰਮਿਟ ਬਣਦਾ ਪੇਪਰ ਵਾਲਾ, ਉਹ ਨਹੀਂ ਚੱਲਦਾ। ਇਹ ਜੋ ਆ ਇੱਥੇ ਯੂਰਪ ਦੇ ਵਿੱਚ ਉਹ ਇੱਕ ਬੁੱਕਲੇਟ ਵਾਂਗੂ ਹੁੰਦਾ ਵਾ ਆਪਣਾ ਲਾਇਸੈਂਸ, ਡਰਾਈਵਿੰਗ ਲਾਇਸੈਂਸ ਇੰਟਰਨੈਸ਼ਨਲ ਬਣਦਾ ਵਾ, ਉਹ ਆਪਾਂ ਨੂੰ ਚਾਹੀਦਾ ਵਾ। ਉਹ ਹੀ ਇੱਥੇ ਜ਼ਿਆਦਾ ਮੰਨਿਆ ਜਾਂਦਾ, ਕਿਉਂਕਿ ਪੇਪਰ ਵਾਲਾ ਉਹ ਫਿਲਹਾਲ ਤਾਂ ਮੈਂ ਬੜੇ ਬੰਦਿਆਂ ਨੂੰ ਪੁੱਛ ਚੁੱਕਾ ਇੱਥੇ ਅਤੇ ਉਹ ਕਹਿੰਦੇ ਕਿ ਉਹ ਵੈਲਿਡ ਨਹੀਂ ਹੈਗਾ ਜਾਂ ਕਿੱਦਾਂ ਵੀ, ਹੈ ਨਾ। ਅਤੇ ਉਹ ਵੀ ਆਪਾਂ ਨੂੰ ਚਾਹੀਦਾ ਅਤੇ ਉਹਦੇ ਉੱਤੇ ਸਟੈਂਪ ਲੱਗੀ ਹੋਣੀ ਚਾਹੀਦੀ ਆਪਾਂ ਨੂੰ। ਜੇ ਆਪਾਂ ਟਰਾਲੇ ਦੇ ਡਰਾਈਵਰ ਦੇ ਥਰੂ, ਮਤਲਬ ਟਰਾਲੇ ਦੇ ਡਰਾਈਵਿੰਗ ਕਰਨ ਆ ਰਹੇ ਹਾਂ, ਅਤੇ ਉਹਦੇ ਉੱਤੇ ਆਪਾਂ ਨੂੰ ਸਟੈਂਪਾਂ ਚਾਹੀਦੀਆਂ ਵਾ C, C one, D, D one, C, E, C one E ਆ ਰਹੇ ਹਾਂ ਇੱਥੇ ਯੂਰਪ ਦੇ ਵਿੱਚ, ਅਤੇ ਉਹ ਚੀਜ਼ ਆਪਾਂ ਨੂੰ ਜ਼ਰੂਰੀ ਚਾਹੀਦੀ ਆ। ਇਹ ਇਹਦੇ ਉੱਤੇ ਮੋਹਰਾਂ ਲੱਗੀਆਂ ਹੋਣੀਆਂ ਚਾਹੀਦੀਆਂ। ਫਿਰ ਅੱਗੇ ਆ ਜਾਂਦਾ ਕਿ ਇੱਕ ਇਸ਼ੂ ਰੀਸੈਂਟਲੀ ਆ ਰਿਹਾ, ਕੁਝ ਬੰਦੇ ਆ ਰਹੇ ਆ ਪੋਲੈਂਡ, ਵਾਇਆ ਪੋਲੈਂਡ, ਲਿਥੂਆਨੀਆ, ਲਾਤਵੀਆ, ਕਿਤੇ ਵੀ ਕਿਤੇ ਵੀ ਆ ਰਹੇ ਆ ਨਾ, ਅਤੇ ਵਾਇਆ ਪੋਲੈਂਡ ਆ ਰਹੇ ਆ, ਅਤੇ ਉਹਨਾਂ ਨੇ ਹੁਣ ਇੱਕ ਇਸ਼ੂ ਕੀਤਾ ਕ੍ਰੀਏਟ ਮਾਈਗ੍ਰੇਸ਼ਨ ਵਾਲਿਆਂ ਨੇ ਕਿ ਜਿਨ੍ਹਾਂ ਦਾ ਵੀਜ਼ਾ ਤਿੰਨ ਮੰਥ ਦਾ ਜਾਂ ਤਿੰਨ ਮੰਥ ਤੋਂ ਘੱਟ ਦਾ ਨਾ, ਅਤੇ ਉਹਨਾਂ ਨੂੰ ਉਹ ਐਂਟਰੀ ਨਹੀਂ ਦੇਣ ਡੇ। ਉਹਨਾਂ ਦੀ ਜਿਹੜੀ ਆ ਮਾਈਗ੍ਰੇਸ਼ਨ ਆ, ਇਮੀਗ੍ਰੇਸ਼ਨ ਆ, ਉਹ ਕਲੀਅਰ ਇਮੀਗ੍ਰੇਸ਼ਨ ਜਿਹੜੀ ਆ ਉਹ ਕਲੀਅਰ ਨਹੀਂ ਹੋ ਰਹੀ ਆ ਅਤੇ ਉਹ ਉਹਨਾਂ ਨੂੰ ਵਾਪਸ ਵੀ ਭੇਜ ਰਹੇ ਆ। ਇਸ ਕਰਕੇ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਜਦੋਂ ਵੀ ਤੁਸੀਂ ਲਾਤਵੀਆ, ਲਿਥੂਆਨੀਆ, ਸਲੋਵਾਕੀਆ ਕਿਤੇ ਵੀ ਆਉਣਾ ਵਾਇਆ, ਜੇ ਤੁਹਾਡਾ ਵੀਜ਼ਾ ਤਿੰਨ ਮੰਥ ਤੋਂ ਘੱਟ ਵਾ, ਤੁਸੀਂ ਵਾਇਆ ਪੋਲੈਂਡ ਨਾ ਆਓ, ਤੁਸੀਂ ਵਾਇਆ ਤੁਰਕੀ ਆ ਜਾਓ, ਤੁਸੀਂ ਵਾਇਆ ਆਪਣਾ ਫਿਨਲੈਂਡ ਦੇ ਆ ਜਾਓ, ਉੱਥੇ ਮਤਲਬ ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ। ਇਹ ਮੈਨੂੰ ਜਿਹੜੀ ਗੱਲ ਪਤਾ ਲੱਗੀ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ। ਫਿਰ ਜਦੋਂ ਤੁਸੀਂ ਇੱਥੇ ਪਹੁੰਚ ਜਾਂਦੇ ਜੇ ਅਤੇ ਇੱਥੇ ਆ ਕੇ ਵੀ ਤੁਹਾਨੂੰ ਮਿਨੀਮਮ ਢਾਈ ਤੋਂ ਤਿੰਨ ਮੰਥ ਆਪਣਾ ਪੇਪਰ ਵਰਕ ਕਰਦਿਆਂ ਕਰਦਿਆਂ ਲੱਗ ਜਾਂਦੇ ਆ, ਢਾਈ ਤੋਂ ਤਿੰਨ ਮੰਥ ਲੱਗ ਜਾਂਦੇ ਆ। ਕਿਸੇ ਵੀ ਕੰਟਰੀ 'ਚ ਆਉਂਦੇ ਆ ਨਾ ਤੁਸੀਂ, ਪਹਿਲਾਂ ਉਹ ਉਹਨਾਂ ਨੇ ਤੁਹਾਡੀ ਇੱਕ ਟੈਸਟ ਡਰਾਈਵ ਲੈਣੀ ਹੁੰਦੀ ਆ, ਫਿਰ ਉਹਨਾਂ ਨੇ ਤੁਹਾਡੀਆਂ ਕੋਡ ਨਾਈਨਟੀ ਫਾਈਵ ਦੀਆਂ ਕਲਾਸਾਂ ਲਵਾਉਣੀਆਂ ਹੁੰਦੀਆਂ, ਕਲਾਸਾਂ ਲਵਾ ਕੇ ਕੰਟਰੈਕਟ ਵਗੈਰਾ ਸਾਈਨ ਕਰਕੇ ਉਸ ਤੋਂ ਬਾਅਦ ਲਾਸਟ 'ਤੇ ਤੁਹਾਨੂੰ ਭੇਜਦੇ ਆ ਟੀ ਆਰ ਸੀ ਵਾਸਤੇ। ਟੀ ਆਰ ਸੀ ਜਦੋਂ ਬਣ ਜਾਂਦੀ ਆ, ਫਿਰ ਉਸ ਤੋਂ ਬਾਅਦ ਤੁਹਾਡਾ ਟੈਕੋ ਅਪਲਾਈ ਹੁੰਦਾ। ਟੈਕੋ ਵੀ ਆਪਣਾ ਦੋ ਤਿੰਨ ਵੀਕ ਦੇ ਵਿੱਚ ਆ ਜਾਂਦਾ ਤੁਹਾਡੇ ਕੋਲ। ਫਿਰ ਜਦੋਂ ਟੈਕੋ ਤੁਹਾਨੂੰ ਮਿਲ ਜਾਂਦਾ ਵਾ, ਫਿਰ ਤੁਹਾਡਾ ਪਿੰਕ ਪੇਪਰ ਵਗੈਰਾ ਬਣਨਾ ਹੁੰਦਾ ਵਾ। ਫਿਰ ਤੁਹਾਨੂੰ ਮਤਲਬ ਕਿਸੇ ਡਰਾਈਵਰ ਦੇ ਨਾਲ ਭੇਜ ਦਿੱਤਾ ਜਾਂਦਾ ਵਾ ਟ੍ਰੇਨਿੰਗ ਵਾਸਤੇ, ਜਿੱਦਾਂ ਵਨ ਵੀਕ ਲਈ। ਉਹਦੇ ਵਿੱਚ ਤੁਸੀਂ ਵੀ ਡਰਾਈਵਰ ਹੀ ਹੁੰਦੇ ਹੋ, ਲੇਕਿਨ ਉਹ ਕੰਪਨੀਆਂ ਤੁਹਾਨੂੰ ਸੈਲਰੀ ਥੋੜ੍ਹਾ ਘੱਟ ਪੇ ਕਰਦੀਆਂ।
ਜਿੱਦਾਂ ਕਹਿ ਲਓ ਕਿ forty five forty five fifty euro, ਮਤਲਬ ਜਦੋਂ ਐਜ਼ ਏ ਸਟੂਡੈਂਟ ਤੁਸੀਂ ਜਾਂਦੇ ਜੇ, ਅਤੇ ਉਹਦੇ ਵਿੱਚ ਤੁਹਾਨੂੰ ਗੱਡੀ ਦੀ ਨੌਲੇਜ ਬਾਰੇ ਪਤਾ ਲੱਗ ਜਾਂਦਾ, ਕਿੱਦਾਂ ਲੋਡਿੰਗ ਕਰਨੀ, ਅਨਲੋਡਿੰਗ ਕਰਨੀ, ਸਾਰਾ ਕੁਝ ਪ੍ਰੈਕਟੀਕਲ ਹੋ ਜਾਂਦਾ ਤੁਹਾਡੇ ਨਾਲ। ਫਿਰ ਉਸ ਤੋਂ ਬਾਅਦ ਕੁਝ ਕੰਪਨੀਆਂ ਜਦੋਂ ਵਾਪਸ ਆਉਂਦੇ ਆ ਤਾਂ ਇੱਕ ਮਹੀਨੇ ਬਾਅਦ, ਕਈ ਕੰਪਨੀਆਂ ਪੰਦਰਾਂ ਦਿਨ ਲਵਾਉਂਦੀਆਂ, ਕਈ ਵਨ ਮੰਥ ਲਵਾਉਂਦੀਆਂ। ਜਦੋਂ ਤੁਸੀਂ ਵਾਪਸ ਆਉਂਦੇ ਹੋ ਟਰਿੱਪ ਤੋਂ, ਫਿਰ ਕੁਝ ਕੰਪਨੀਆਂ ਆਣ ਕੇ ਤੁਹਾਡਾ ਟੈਸਟ ਲੈਂਦੀਆਂ ਕਿ ਤੁਸੀਂ ਕੀ ਸਿੱਖ ਕੇ ਆਏ, ਟਰਿੱਪ 'ਤੇ ਗਏ ਸੀ ਕੀ ਸਿੱਖ ਕੇ ਆਏ, ਅਤੇ ਫਿਰ ਉਹ ਤੁਹਾਨੂੰ ਆਪਣਾ ਕੰਮ 'ਤੇ ਚਾੜ੍ਹ ਦਿੰਦੀਆਂ ਅਗਰ ਤੁਹਾਡਾ ਟੈਸਟ ਕਲੀਅਰ ਹੋ ਜਾਂਦਾ। ਅਤੇ ਕੁਝ ਕੰਪਨੀਆਂ ਜੋ ਟੈਸਟ ਨਹੀਂ ਲੈਂਦੀਆਂ, ਉਹ ਸਿੱਧਾ ਗੱਡੀ 'ਤੇ ਗੱਡੀ ਚੇਂਜ ਕਰ ਦਿੰਦੀਆਂ, ਕੋਈ ਐਡਾ ਇਸ਼ੂ ਨਹੀਂ ਹੈਗਾ। ਅਤੇ ਬਹੁਤ ਵਧੀਆ ਕੰਮ ਆ। ਅਤੇ ਮੈਂ ਇੱਦਾਂ ਹੀ ਨਵੀਆਂ ਵੀਡੀਓ ਜਿੱਦਾਂ ਜਿੱਦਾਂ ਮੈਨੂੰ ਇਨਫੋਰਮੇਸ਼ਨ ਮਿਲਦੀ ਰਹੂਗੀ, ਮੈਂ ਉੱਦਾਂ ਉੱਦਾਂ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ। ਅਤੇ ਮੇਰੇ ਚੈਨਲ ਨੂੰ ਤਦ ਤੱਕ ਲਈ ਕਰ ਲਓ ਸਬਸਕ੍ਰਾਈਬ, ਫੋਲੋ, ਸ਼ੇਅਰ, ਕਮੈਂਟ। ਕਿਸੇ ਵੀ ਚੀਜ਼ ਦੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਮੇਰੇ ਕਮੈਂਟ ਸੈਕਸ਼ਨ ਵਿੱਚ ਤੁਸੀਂ ਕਮੈਂਟ ਕਰ ਸਕਦੇ ਹੋ ਅਤੇ ਮੈਂ ਇਹ ਵੀਡੀਓ ਦੇ ਥਰੂ ਤੁਹਾਨੂੰ ਉਸ ਚੀਜ਼ ਬਾਰੇ ਗਾਈਡ ਕਰਦਾ ਰਹੂੰਗਾ। ਅਤੇ ਵੱਧ ਤੋਂ ਵੱਧ ਕੋਈ ਚੱਕਰ ਨਹੀਂ ਆ, ਜਿੱਥੇ ਦਾ ਵੀ ਕੰਮ ਬਣਦਾ। ਮੈਂ ਇਹ ਇੱਕ ਜ਼ਰੂਰ ਕਹੂੰਗਾ ਤੁਹਾਨੂੰ ਕਿ ਕਿਸੇ ਵੀ ਕੰਟਰੀ ਦਾ ਤੁਹਾਡਾ ਤੁਹਾਡਾ ਡਰਾਈਵਿੰਗ ਵੀਜ਼ਾ ਲੱਗ ਰਿਹਾ ਨਾ, ਅਤੇ ਤੁਸੀਂ ਜ਼ਰੂਰ ਜ਼ਰੂਰ ਅਤੇ ਜੈਨੂਅਨ ਏਜੰਟ ਕੋਲ ਜਾ ਕੇ ਇੱਥੇ ਪਹੁੰਚੋ, ਜਿੱਥੇ ਘੱਟ ਪੈਸੇ ਲੱਗਦੇ ਹੋਣ। ਤੁਸੀਂ ਔਨਲਾਈਨ ਵੀ ਅਪਲਾਈ ਕਰ ਸਕਦੇ ਆ, ਲੇਕਿਨ ਔਨਲਾਈਨ ਪ੍ਰੋਸੈਸ ਦਾ ਮੈਨੂੰ ਪੂਰਾ ਜ਼ਿਆਦਾ ਕਲੀਅਰ ਨਹੀਂ ਹੈਗਾ। ਮੈਂ ਜਿਵੇਂ ਮੈਂ ਉੱਥੇ ਵੀ ਰਿਸਰਚ ਕਰਾਂਗਾ, ਜਿੱਦਾਂ ਵੀ ਮੈਨੂੰ ਪਤਾ ਲੱਗੂਗੀ ਕਿ ਕਿੱਦਾਂ ਆਪਾਂ ਔਨਲਾਈਨ ਕੰਪਨੀਆਂ 'ਚ ਅਪਲਾਈ ਕਰ ਸਕਦੇ, ਕਿਉਂਕਿ ਇੱਥੇ ਮੈਂ ਦੇਖਿਆ ਕਿ ਜੋ ਵੱਧ ਤੋਂ ਵੱਧ ਜਿਹੜੀਆਂ ਕੰਪਨੀਆਂ ਨਾ, ਉਹ ਔਨਲਾਈਨ ਵੀ ਨਹੀਂ ਚੱਕ ਰਹੀਆਂ, ਉਹ ਏਜੰਸੀਆਂ ਦੇ ਥਰੂ ਹੀ ਬੰਦੇ ਚੱਕ ਰਹੀਆਂ। ਹਾਂ, ਜਿਹੜੀ ਜਿਹੜੀ ਕੋਈ ਕੰਪਨੀ ਜਿੱਦਾਂ ਹੁਣ ਔਨਲਾਈਨ ਆਪਾਂ ਕਰਕੇ ਆ ਸਕਦੇ ਹਾਂ, ਜਿਹਦੇ ਥਰੂ ਮੈਂ ਉਹ ਕੁਝ ਰਿਸਰਚ ਕਰਾਂਗਾ, ਜਿੱਦਾਂ ਵੀ ਮੈਨੂੰ ਪਤਾ ਲੱਗੂਗੀ ਕਿਹੜੀ ਕੰਪਨੀ ਜਾਂ ਕਿੱਦਾਂ ਔਨਲਾਈਨ ਬੰਦੇ ਚੱਕਦੀ ਆ, ਫਿਰ ਮੈਂ ਉਹ ਵੀ ਆਪਣੀ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਆਪਣਾ ਸਾਰਾ ਡਿਟੇਲ ਸ਼ੇਅਰ ਕਰੂੰਗਾ। ਕਿਰਪਾ ਕਰਕੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਅਤੇ ਆਉਣ ਵਾਲੀਆਂ ਵੀਡੀਓ ਨੂੰ ਵੀ ਬਹੁਤ ਦਿਓ ਪਿਆਰ। ਅਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ, ਬਾਏ ਬਾਏ।